ਬੱਚਾ ਸਕੂਲ ਤੋਂ ਘਰ ਆਉਂਦਾ ਹੈ ਅਤੇ ਆਪਣੀ ਮਾਂ ਨੂੰ ਇੱਕ ਚਿੱਠੀ ਦਿੰਦਾ ਹੈ ਤੇ ਕਹਿੰਦਾ ਹੈ, "ਮਾਂ, ਮੇਰੇ ਅਧਿਆਪਕ ਨੇ ਮੈਨੂੰ ਇਹ ਚਿੱਠੀ ਦਿੱਤੀ ਹੈ ਅਤੇ ਕਿਹਾ ਹੈ ਇਹ ਸਿਰਫ ਆਪਣੀ ਮਾਂ ਨੂੰ ਹੀ ਦੇਣੀ ਹੈ।" ਜਦੋਂ ਉਹ ਚਿੱਠੀ ਮਾਂ ਨੇ ਪੜ੍ਹੀ, ਮਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਪੁੱਤਰ ਨੇ ਆਪਣੀ ਮਾਂ ਨੂੰ ਪੁੱਛਿਆ, "ਮਾਂ, ਚਿੱਠੀ ਵਿੱਚ ਕੀ ਲਿਖਿਆ ਹੈ?" ਉਸ ਦੀ ਮਾਂ ਨੇ ਕਿਹਾ, "ਚਿੱਠੀ ਵਿੱਚ ਲਿਖਿਆ ਹੈ ਕਿ ਤੁਹਾਡਾ ਪੁੱਤਰ ਬਹੁਤ ਬੁੱਧੀਮਾਨ। ਸਾਡੇ ਸਕੂਲ ਦੇ ਅਧਿਆਪਕਾਂ ਦੇ ਕੋਲ ਇੰਨਾ ਤਾਕਤ ਨਹੀਂ ਕਿ ਤੁਹਾਡੇ ਬੱਚੇ ਨੂੰ ਪੜ੍ਹਾ ਸਕੇ। ਉਸ ਨੂੰ ਤੁਸੀਂ ਕਿਸੇ ਹੋਰ ਸਕੂਲ ਦੇ ਵਿੱਚ ਪੜ੍ਹਾਓ ਜਾਂ ਤੁਸੀਂ ਖੁਦ ਆਪ ਪੜ੍ਹਾਓ।" ਇਹ ਸੁਣ ਕੇ ਬੱਚਾ ਬਹੁਤ ਖੁਸ਼ ਹੋ ਗਿਆ। ਚਿੱਠੀ ਪੜ੍ਹਨ ਤੋਂ ਬਾਅਦ ਬੱਚੇ ਦੀ ਮਾਂ ਨੇ ਉਸ ਚਿੱਠੀ ਨੂੰ ਅਲਮਾਰੀ ਵਿੱਚ ਸੰਭਾਲ ਕੇ ਰੱਖ ਦਿੱਤਾ ਅਤੇ ਫੈਸਲਾ ਕੀਤਾ ਉਹ ਆਪਣੇ ਪੁੱਤਰ ਨੂੰ ਖੁਦ ਪੜ੍ਹਾਏਗੀ। ਸਿਰਫ ਉਸਨੂੰ ਸਿਖਾ ਕੇ ਹੀ ਉਹ ਉਸਨੂੰ ਇੱਕ ਸਫਲ ਇਨਸਾਨ ਬਣਾ ਸਕੇਗੀ। ਜਦੋਂ ਬੱਚਾ ਵੱਡਾ ਹੋਇਆ, ਉਹ ਉਸ ਸਮੇਂ ਦਾ ਇੱਕ ਬਹੁਤ ਵੱਡਾ ਫੌਜੀ ਬਣ ਗਿਆ। ਪਰ ਕੁਝ ਸਾਲਾਂ ਬਾਅਦ ਉਸਦੀ ਮਾਂ ਦਾ ਦੇਹਾਂਤ ਹੋ ਗਿਆ। ਇੱਕ ਦਿਨ ਮੁੰਡੇ ਨੂੰ ਪੁਰਾਣੀ ਚੀਜ਼ਾਂ ਵਿੱਚੋਂ ਇੱਕ ਚਿੱਠੀ ਮਿਲੀ ਜੋ ਉਸਦੇ ਸਕੂਲ ਅਧਿਆਪਕ ਨੇ ਉਸਦੀ ਮਾਂ ਨੂੰ ਦਿੱਤੀ ਸੀ। ਮੁੰਡੇ ਨੇ ਚਿੱਠੀ ਖੋਲ੍ਹ ਕੇ ਤੇ ਉਸਨੂੰ ਪੜ੍ਹ ਕੇ ਉਹ ਰੋਣ ਲੱਗ ਪਿਆ। ਚਿੱਠੀ ਵਿੱਚ ਲਿਖਿਆ ਸੀ ਕਿ ਤੁਹਾਡਾ ਪੁੱਤਰ ਮਾਨਸਿਕ ਤੌਰ ਤੋਂ ਬਿਮਾਰ ਹੈ, ਉਸ ਨੂੰ ਡਾਕਟਰ ਦੀ ਲੋੜ ਹੈ, ਇਸ ਕਰਕੇ ਉਸ ਨੂੰ ਸਕੂਲੋਂ ਵਿੱਚੋਂ ਕੱਢ ਦਿੱਤਾ ਗਿਆ ਹੈ। ਤਾਂ ਦੋਸਤੋ, ਸਾਨੂੰ ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ, ਮਾਂ ਦੇ ਪਿਆਰ ਅੱਗੇ ਕੋਈ ਵੀ ਪਿਆਰ ਵੱਡਾ ਨਹੀਂ ਹੁੰਦਾ। ਇਸ ਲਈ ਆਪਣੀ ਮਾਂ ਦੀ ਕਦਰ ਕਰੋ। ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤੇ ਸਾਡੀ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ।